Welcome ਹੈ ਜੀ ਆਪਣਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਜੀ ਗਿਆਰਾਂ ਫੁੱਟੀ ਘੱਟ ਰੇਟ ਵਾਲੀ ਆ ਟਰਾਲੀ ਆ, ਤੇ ਬਾਕੀ ਇਹ ਹੈਗੀ ਆ ਜੀ ਬਿਨਾਂ ਜੈਕ ਤੋਂ, ਬਿਨਾਂ ਜੈਕ ਤੋਂ ਸਿੰਪਲ ਆ ਤੇ ਬਹੁਤ ਹੀ ਘੱਟ ਰੇਟ ਆ। ਬਾਕੀ ਜੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਜੋ ਇਸ ਤਰ੍ਹਾਂ ਦੀਆਂ ਐਡਾਂ ਤੁਹਾਡੇ ਤੱਕ ਆਉਂਦੀਆਂ ਰਹਿਣਗੀਆਂ। ਬਾਕੀ ਜੇਕਰ ਤੁਸੀਂ ਵੀ ਕੋਈ ਖੇਤੀਬਾੜੀ ਮਸ਼ੀਨਰੀ ਦੀ ਐਡ ਲਗਾਉਣਾ ਚਾਹੁੰਦੇ ਹੋ ਤਾਂ ਫੋਟੋਆਂ ਆਪਾਂ ਨੂੰ ਭੇਜ ਸਕਦੇ ਹੋ, ਸਾਰੀ ਜਾਣਕਾਰੀ ਲਿਖ ਦਿਆ ਕਰੋ ਤੇ ਇੱਕ ਦੋ ਦਿਨਾਂ ਦੇ ਅੰਦਰ ਅੰਦਰ ਤੁਹਾਡੀ ਐਡ ਲੱਗ ਜੂਗੀ। ਬਾਕੀ ਹੁਣ ਆਪਾਂ ਗੱਲ ਕਰਦੇ ਹਾਂ ਆਪਣੀ ਜਿਹੜੀ ਟਰਾਲੀ ਬਾਰੇ। ਇਹ ਗਿਆਰਾਂ ਛੇ ਹੈ ਜੀ, ਗਿਆਰਾਂ ਫੁੱਟੀ ਆ ਤੇ ਸਿੰਪਲ ਟਰਾਲੀ ਆ ਵੀ ਕੋਈ ਪੰਪ ਵਗੈਰਾ ਨਹੀਂ ਲੱਗਿਆ ਤੇ ਗਾਡਰਾਂ ਦੀ ਚਾਸੀ ਆ। ਅੱਗੋਂ ਆਪਾਂ ਗਾਡਰਾਂ ਦੀ ਗੱਲ ਕਰ ਲਈਏ, ਅੱਠ ਸਾਢੇ ਤਿੰਨ ਦੇ ਗਾਡਰ ਆ ਜੀ, ਅੱਠ ਸਾਢੇ ਤਿੰਨ ਦੇ ਸਾਈਡ ਦੇ ਗਾਡਰ ਆ, ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਤੁਸੀਂ ਸਾਈਡਾਂ ਵਗੈਰਾ ਵੀ ਦੇਖ ਸਕਦੇ ਹੋ, ਬਿਲਕੁਲ ਸਾਫ਼ ਹੈ ਜੀ। ਇਹ ਪੁਰਾਣੀ ਟਰਾਲੀ ਹੈ ਜੀ, ਰੰਗ ਪੇਂਟ ਇਹਦਾ ਸਾਰਾ ਨਵਾਂ ਹੋਇਆ ਤੇ ਇੱਕ ਇਹਦੇ ਫਰਸ਼ ਨਵੀਂ ਲੱਗੀ ਹੋਈ। ਜਿਹੜੀਆਂ ਹੈਗੀਆਂ ਸਾਈਡਾਂ ਇਹ ਪੁਰਾਣੀਆਂ ਤੁਸੀਂ ਦੇਖ ਸਕਦੇ ਹੋ, ਤੇ ਜਿਹੜੀ ਫਰਸ਼ ਆ, ਫਰਸ਼ ਲੱਗੀ ਹੋਈ ਹੈ ਜੀ ਨਵੀਂ, ਬਿਲਕੁਲ ਨਵੀਂ ਫਰਸ਼ ਤੇ ਆ ਡਰਮ ਵਗੈਰਾ ਨਵੇਂ ਲੱਗੇ ਹੋਏ ਆ। ਟਰਾਲੀ ਦਾ ਰੰਗ ਪੇਂਟ ਵੀ ਬਹੁਤ ਵਧੀਆ ਚੰਗਾ ਰੰਗ ਹੋਇਆ, ਦੇਖ ਸਕਦੇ ਹੋ ਤੁਸੀਂ। ਚਾਰ ਚੁਫੇਰੋਂ ਤੁਹਾਨੂੰ ਟਰਾਲੀ ਵਿਖਾ ਦਿੰਨੇ। ਗੱਲ ਕਰੀਏ ਆਪਾਂ ਟਾਇਰਾਂ ਦੀ, ਟਾਇਰ ਹੈਗੇ ਜੀ ਅਪੋਲੋ ਕੰਪਨੀ ਦੇ ਟਾਇਰ ਆ ਜੀ, ਤੇ ਆਪਣੇ ਬਾਰਾਂ ਸੌ ਵੀਹ ਦੇ ਟਾਇਰ ਹੈ ਜੀ। ਤੇ ਟਾਇਰ ਬਿਲਕੁਲ ਬੇਦਾਗ ਹੈ ਜੀ, ਦੇਖ ਸਕਦੇ ਹੋ, ਕੋਈ ਕੱਟ ਵਗੈਰਾ ਨਹੀਂ ਹੈਗਾ। ਜਿੰਨਾ ਮਰਜ਼ੀ ਆਪਣਾ ਵਜਨ ਇਸ ਟਰਾਲੀ 'ਚ ਆਪਾਂ ਪਾ ਸਕਦੇ। ਟਾਇਰਾਂ ਦੀ ਗੁੱਡੀ ਵੀ ਬਿਲਕੁਲ ਵਧੀਆ ਪਈ। ਜਿਹੜੇ ਗਾਡਰ ਹੈਗੇ ਜੀ ਇਹ ਵੀ ਬਿਲਕੁਲ ਬੇਦਾਗ ਆ, ਇਹ ਅੱਠ ਸਾਢੇ ਤਿੰਨ ਦੇ ਗਾਡਰ ਆ ਜੀ, ਦੇਖ ਸਕਦੇ ਹੋ ਤੁਸੀਂ। ਕਿਤੇ ਕੋਈ ਟਾਕੀ ਟਪੱਲਾ ਨਹੀਂ ਗਾਡਰਾਂ 'ਚ ਲੱਗਿਆ, ਕੋਈ ਜਰ ਨਹੀਂ ਲੱਗੀ ਹੋਈ, ਰੰਗ ਵੇਟ ਥੱਲੇ ਵੀ ਵਧੀਆ ਹੋਇਆ ਵਿਆ। ਅੱਗੇ ਆ ਗਈ ਹਿੱਸਾ, ਹਿੱਸਾ ਹੈਗਾ ਜੀ ਸਾਢੇ ਤਿੰਨ ਇੰਚੀ ਹਿੱਸਾ, ਚੌਰਸ ਹਿੱਸਾ ਡੰਡੇ ਵਾਲਾ। ਬਾਕੀ ਹੱਬਾ ਵਗੈਰਾ ਵੀ ਵਧੀਆ ਚੰਗੀਆਂ ਤੇ ਹਿੱਸਾ ਚੌੜਾ ਵੀ ਪੂਰਾ, ਕੋਈ ਭੀੜਾ ਨਹੀਂ। ਬਾਕੀ ਹਿੱਸਾ ਕੋਈ ਪਲਟਣ ਦੀ ਸਮੱਸਿਆ ਨਹੀਂ ਆਉਂਦੀ ਹਿੱਸੇ ਦੇ ਵਿੱਚ, ਹਿੱਸਾ ਪੂਰਾ ਚੜਾਈ ਦੇ ਵਿੱਚ। ਡਾਲਾ ਵਗੈਰਾ ਵੀ ਬਿਲਕੁਲ ਸਾਫ਼ ਪਿਆ, ਚੰਗਾ ਡਾਲਾ, ਤੇ ਥੱਲੇ ਨੂੰ ਖੁੱਲਦਾ ਜਿਹੜਾ ਆਪਣੇ ਸਿੰਪਲ ਟਰਾਲੀਆਂ ਦੇ ਆਮ ਨਾਰਮਲ ਡਾਲੇ ਇਸ ਤਰ੍ਹਾਂ ਦੇ ਹੁੰਦੇ। ਬਾਕੀ ਸਾਈਡਾਂ ਵਗੈਰਾ ਦੇਖ ਸਕਦੇ ਹੋ ਤੁਸੀਂ, ਬਿਲਕੁਲ ਬੇਦਾਗ ਸਾਈਡਾਂ, ਰੰਗ ਪੇਂਟ ਵਿੱਚੋਂ ਵੀ ਦੇਖ ਸਕਦੇ ਹੋ। ਇਹਦੇ ਨਾਲ ਆਪਣਾ ਆਹ ਵਿੱਡ ਆ ਜੀ, ਇਹ ਆਪਣੇ ਪਹਿਲਾਂ ਪੁਰਾਣੇ ਮਾਡਲ ਵਾਲੇ ਵਿੱਡ ਆ, ਪੱਲੀਆਂ ਵਗੈਰਾ ਲਾਉਣ ਵਾਲੇ। ਇਹ ਹੈਗਾ ਜੀ ਵਿੱਡ ਢਾਈ ਫੁੱਟ, ਢਾਈ ਫੁੱਟ ਉੱਚਾ ਵਿੱਡ ਆ ਪ੍ਰੋਪਰ, ਤੇ ਦੇਖ ਸਕਦੇ ਹੋ ਤੁਸੀਂ। ਅੱਗੇ ਆਪਾਂ ਇਸ ਸਾਈਡ ਤੋਂ ਵੀ ਦਿਖਾ ਦਿੰਨੇ ਤੁਹਾਨੂੰ ਟਰਾਲੀ। ਯਾਰ ਕਿਤੋਂ ਕੋਈ ਕਮੀ ਪੇਸ਼ੀ ਨਹੀਂ। ਰੇਟ ਵੀ ਜਿਹੜਾ ਵੀਰ ਮੰਗਦੇ ਆਪਣੇ ਵੀਡੀਓ ਦੇ ਵਿੱਚ ਫੋਨ ਆਉਂਦੇ ਆ, ਵੈਸੇ ਆਪਾਂ ਜੈਕ ਵਾਲੀਆਂ ਟਰਾਲੀਆਂ ਪਾਉਂਦੇ ਰਹਿੰਦੇ ਆ। ਇਹ ਸਿੰਪਲ ਟਰਾਲੀ ਆਪਣੇ ਕੋਲ ਆਈ ਸੀਗੀ ਤੇ ਇਹ ਵੀ ਆਪਾਂ ਜਾਇਜ਼ ਰੇਟ ਤੇ ਹੀ ਦੇ ਦੇਣੀ ਹੈ ਟਰਾਲੀ, ਕੋਈ ਬਾਹਲਾ ਰੇਟ ਨਹੀਂ ਹੈਗਾ। ਤੇ ਰੇਟ ਦੀ ਗੱਲ ਕਰੀਏ, ਟਰਾਲੀ ਦਾ ਰੇਟ ਹੈਗਾ ਜੀ ਮੁੱਲ ਸੱਤਰ ਹਜ਼ਾਰ ਰੁਪਿਆ, ਪਰ ਬਾਅਦ ਜਿਹੜਾ ਆਪਣੀ ਵੀਡੀਓ ਵੇਖ ਕੇ ਆਊਗਾ, ਸ਼ੇਅਰ ਕਰਕੇ ਆਊਗਾ ਜਾਂ ਵੇਂਦੇ ਆ, ਉਹਨਾਂ ਵਾਸਤੇ ਇਹ ਟਰਾਲੀ ਆਪਾਂ ਪੈਂਹਠ ਹਜ਼ਾਰ ਦੀ ਦੇ ਦਾਂਗੇ ਜੀ। ਪੈਂਹਠ ਹਜ਼ਾਰ ਇਸ ਟਰਾਲੀ ਦਾ ਰੇਟ ਆ। ਜਿਹੜੇ ਵੀਰ ਆਪਣੇ ਨਾਲ ਜੁੜੇ ਆ ਚੈਨਲ ਕਰਕੇ, ਪੰਜ ਹਜ਼ਾਰ ਰੁਪਿਆ ਚੈਨਲ ਕਰਕੇ ਉਹਨਾਂ ਦਾ ਸਿੱਧਾ ਮਾਨਤਾਨ ਆ। ਤੇ ਬਾਰੀ ਵਾਲੀ ਟਰਾਲੀ ਆ, ਬਾਰੀ ਕਈ ਵੀਰ ਮੰਗਦੇ ਵੀ ਬਾਰੀ ਹੋਵੇ ਟਰਾਲੀ, ਜੈਕ ਵਾਲੀਆਂ ਦੇ ਵਿੱਚੋਂ ਹੁਣ ਖਤਮ ਹੁੰਦੀ ਜਾਂਦੀ, ਬਾਰੀ ਘੱਟ ਰੱਖਦੇ ਆ। ਇਹ ਬਾਰੀ ਵਾਲੀ ਟਰਾਲੀ ਆ, ਦੇਖ ਸਕਦੇ ਹੋ ਤੁਸੀਂ। ਟੂਲ ਟਾਲ ਵੀ ਵਧੀਆ ਪਿਆ, ਰੰਗ ਬਿਲਕੁਲ ਚਾਰ ਚਫੇਰੋਂ ਚੰਗਾ ਹੋਇਆ। ਵਿੱਚੋਂ ਤੁਸੀਂ ਦੇਖ ਸਕਦੇ ਹੋ, ਚਾਰ ਚਫੇਰੋਂ ਤੁਹਾਨੂੰ ਵਿੱਚੋਂ ਵੀ ਵਿਖਾਤੀ, ਕਿਤੋਂ ਕੋਈ ਮੋਰੀ ਨਹੀਂ। ਇਹ ਨਹੀਂ ਵੀ ਦਾਣੇ ਪਾਉਂਗੇ ਤੁਸੀਂ ਡੁੱਲ ਜਾਣਗੇ। ਜਿਹੜੇ ਵੀਰਾਂ ਨੇ ਥੋੜੀ ਵਾਹੀ ਕਰਨੀ ਆ, ਘੱਟ ਪੈਸੇ ਲਾ ਕੇ ਆਪਣਾ ਕੰਮ ਟਾਈਮ ਪਾਸ ਕਰਨਾ, ਵੈਸੇ ਹੁਣ ਜੈਕ ਵਾਲੀਆਂ ਦਾ ਆ ਗਿਆ ਜ਼ਮਾਨਾ, ਸਿੰਪਲ ਟਰਾਲੀਆਂ ਘੱਟ ਰਹਿ ਗਈਆਂ ਲੋਕਾਂ ਕੋਲੇ, ਪਰ ਫਿਰ ਵੀ ਇਹ ਵੀ ਪੂਰਾ ਕੰਮ ਦਿੰਦੀ ਆ ਟਰਾਲੀ। ਪੂਰਾ ਵਜਨ ਲਿਜਾਊਗੀ, ਪੂਰਾ ਕਣਕ ਝੋਨਾ ਤੁਹਾਡਾ ਢੋਊਗੀ, ਹੋਰ ਵੀ ਜਿਹੜਾ ਵੀ ਤੁਸੀਂ ਕੰਮ ਲੈ ਸਕਦੇ ਹੋ ਟਰਾਲੀ ਫੁੱਲ ਦਊਗੀ, ਕਿਸੇ ਪਾਸੋਂ ਕੋਈ ਕਮੀ ਨਹੀਂ। ਗਾਡਰ ਗੋਡਰ ਵੀ ਬਿਲਕੁਲ ਚੰਗੇ ਆ ਜੀ। ਬਾਕੀ ਏਰੀਆ ਆਪਣਾ ਮੁਕੰਦੇ ਵਾਲਾ ਪਿੰਡ ਆ, ਮੁਕਤਸਰ ਜ਼ਿਲ੍ਹੇ ਦੇ ਵਿੱਚ ਇਹ ਟਰਾਲੀ ਖੜੀ ਆ। ਸਾਰੀ ਜਾਣਕਾਰੀ ਤੁਹਾਨੂੰ ਵੀਡੀਓ ਦੇ ਵਿੱਚ ਦੇਤੀ ਆ। ਮੋਬਾਈਲ ਨੰਬਰ ਚੁਰਾਨਵੇਂ ਸੱਤ ਅਠਾਸੀ ਛਿਆਸੀ ਪੰਜ ਅਠੱਤੀ, ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ। ਨੰਬਰ ਸਕਰੀਨ ਦੇ ਉੱਪਰ ਚੱਲ ਵੀ ਰਿਹਾ। ਆਪਣੇ ਚੈਨਲ ਨਾਲ ਜੁੜੇ ਰਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਬਾਕੀ ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਇਸ ਤਰ੍ਹਾਂ ਦੀਆਂ ਟਰਾਲੀਆਂ ਆਪਾਂ ਲੈ ਕੇ ਆਉਂਦੇ ਰਵਾਂਗੇ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ।